ਮਾਤਾ ਜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜੀ ਲక్ష్ਮੀ ਮੋਦੀ ਹੈ ਜੀ ਮਾਤਾ ਜੀ ਕਿੰਨਾ ਵੀਡੀਓ ਅਸੀਂ ਦੇਖੀ ਹੈ ਵੀ ਚਾਰ ਪੰਜ ਗੁੰਡੇ ਅਨਸਰ ਜਿਹੜੇ ਇੱਧਰ ਮਡੇ ਵਿੱਚ ਚਾਰ ਪੰਜ ਗੁੰਡੇ ਅਨਸਰ ਤੁਹਾਡੇ ਮਹੱਲੇ ਚ ਆਏ ਸੀਗੇ ਉਹਨਾਂ ਕੋਲ ਤਲਵਾਰਾਂ ਸੀਗੀਆਂ ਤੁਸੀਂ ਦੇਖਿਆ ਉਹਨਾਂ ਨੂੰ ਮੈਂ ਜੀ ਦੇਖਿਆ ਉਹਨਾਂ ਕੋਲ ਤਲਵਾਰਾਂ ਸੀਆਂ ਇੱਕ ਵੱਡੀ ਤਲਵਾਰ ਸੀ ਬਾਕੀ ਛੋਟੀਆਂ ਸੀ ਤਨ ਉਹ ਕਿੰਨੇ ਕ ਜਾਣੇ ਸੀ ਉਹ ਚਾਰ ਜਾਣੇ ਸੀ ਜੀ ਚਾਰ ਜਾਣੇ ਹਾਂ ਜੀ ਉਹਨਾਂ ਨੂੰ ਰੋਕਿਆ ਵੀ ਟਾਈਮ ਕਿੰਨਾ ਹੋ ਗਿਆ ਉਹ ਤੁਰਕੇ ਸੀ ਇਹ ਤੁਰਕੇ ਆਏ ਇਹ ਕਿਹੜੇ ਮਹੱਲੇ ਚ ਖੜੇ ਗਲੀ ਕਿਹੜੀ ਹੈ ਇਹ ਕਰਿਆਨਾ ਭਵਨ ਚ ਕਰਿਆਨਾ ਭਵਨ ਵਾਲੀ ਗਲੀ ਜਗਦੀਪ ਸ਼ਰਮਾ ਦੇ ਸਾਹਮਣੇ ਅੱਛਾ ਜੀ ਤੇ ਕੀ ਕਹਿੰਦੇ ਹੋ ਮੁੰਡੇ ਤੇ ਨੂੰ ਅੱਛਾ ਜੀ ਟਾਈਮ ਕਿੰਨਾ ਹੋ ਗਿਆ ਹਾਂਜੀ ਮੈਂ ਕਿਹਾ ਜੀ 1:40 ਹੋ ਗਈ ਠੀਕ ਹੈ ਜੀ ਕਹਿੰਦਾ ਜੀ ਫੋਨ ਫੜਾ ਦੋ ਮੈਂ ਫੋਨ ਫੜਾਤਾ ਅੱਛਾ ਉਹਨਾਂ ਨੇ ਤੁਹਾਡਾ ਫੋਨ ਵੀ ਮੰਗਿਆ ਫੋਨ ਮੰਗਿਆ ਜੀ ਮੈਂ ਦੇ ਦਿੱਤਾ ਉਹਨਾਂ ਨੇ ਦੇਖ ਕੇ ਫੋਨ ਨੰਬਰ ਆਪਦਾ ਉਹ ਟਾਈਮ ਦੇਖ ਕੇ ਮੈਨੂੰ ਫੜਾਤਾ ਠੀਕ ਹੈ ਜੀ ਅਗੂ ਬਾਅਦ ਜੀ ਫਿਰ ਉਹਰੇ ਚਾਰ ਤਲਵਾਰਾ ਮਾਰ ਗਏ ਸ਼ਰਮੇ ਕੇ ਇਧਰ ਦੋ ਦੋ ਇਧਰ ਮਾਰ ਗਏ ਜੀ ਕਿ ਕਿਹੜੇ ਸ਼ਰਮੇ ਦੇ ਕੀ ਨਾਮ ਹੈ ਸੰਦੀਪ ਸ਼ਰਮਾ ਜੀ ਅੱਛਾ ਸੰਦੀਪ ਸ਼ਰਮਾ ਦੇ ਘਰੇ ਮਾਰ ਕੇ ਗਏ ਨੇ ਗੇਟਾਂ ਦੇ ਇਧਰ ਗੇਟ ਤੇ ਦਿਖਾਓਗੇ ਕਿਹੜੇ ਗੇਟਾਂ ਤੇ ਮਾਰੀ ਹੈ ਜੀ ਹਾਂ ਜੀ ਇੱਕ ਦਾ ਜੀ ਦੋ ੂਰੇ ਮਾਰੀਆਂ ਨੇ ਜੀ ਉਹਨਾਂ ਨੇ ਅੱਛਾ ਮਾਤਾ ਜੀ ਹਾਂਜੀ ਅੱਛਾ ਹਾਂ ਜੀ ਉਰੇ ਮਾਰ ਕੇ ਗਏ ਨੇ ਜੰਮ ਜੰਮ ਅੱਛਾ ਦੋ ਤਲਵਾਰਾਂ ਉਰੇ ਮਾਰੀਆਂ ਜੀ ਬਾਅਦ ਵਿੱਚ ਜੀ ਸਾਡੇ ਪਲਾਟ ਚੱਕ ਕਰਤੇ ਗਏ ਨੇ ਝਾੜੀ ਦੇ ਸਾਹਮਣੇ ਹਾਂ ਫਿਰ ਅੱਗੇ ਬਜਰੀ ਆਉਂਦੀ ਉੱਥੇ ਮਾਰ ਕੇ ਗਏ ਨੇ ਜੀ ਉੱਥੋਂ ਚੱਕਿਆ ਪੁੱਛ ਬੱਟਾ ਜਨਾਂ ਨੇ ਹਾਂਜੀ ਚੱਕ ਕੇ ਜੀ ਬਸ ਫਿਰ ਉਹ ਖੁੰਝੇ ਖੜ ਗਏ ਮੈਂ ਉੱਧਰ ਖੜ ਗਈ ਜੀ ਖੁੰਝੇ ਜਾ ਕੇ ਅੱਛਾ ਤੁਸੀਂ ਦੇਖਣ ਵਾਸਤੇ ਖੜ ਗਏ ਹੋ ਰਹੇ ਮੈਂ ਦੇਖਣ ਵਾਸਤੇ ਖੜ ਗਈ ਜੀ ਠੀਕ ਹੈ ਜੀ ਹਾਂ ਅੱਧੂ ਬਾਅਦ ਵਿੱਚ ਮੈਂ 5 ਮਿੰਟ ਖੜੀ ਰਹੀ ਆਂ ਵੀ ਦੇਖਾਂ ਉਹ ਮੈਨੂੰ ਐਵੇਂ ਝੁੱਕੇ ਦੇਖਦੇ ਸੀ ਅੱਛਾ ਹਾਂ ਦੇਖੇ ਉਹਨਾਂ ਨੇ ਫੇ ਮੰਦਰ ਨੂੰ ਹੋ ਗਿਆ ਮੈਂ ਮੈ ਅੰਦਰ ਸਾਰਿਆਂ ਦੇ ਹੱਥਾਂ 'ਚ ਤਲਵਾਰਾਂ ਸੀਗੀਆਂ ਇੱਕ ਕੋਲ ਵੱਡੀ ਛਿੱਚੀ ਬਾਕੀ ਛੋਟੇ ਚਾਕੂ ਸੀ ਬਾਕੀ ਚਾਕੂ ਸੀ ਸਾਰਿਆਂ ਦੀ ਉਹਨਾਂ ਨੇ ਕੀ ਬਸ ਉਹਨਾਂ ਨੇ ਜੇਬ 'ਚ ਹੀ ਪਾ ਲਿਆ ਸੀ ਇਹ ਤਾਂ ਫਿਰ ਬਹੁਤ ਗਲਤ ਹੈ ਦਿਨ ਦਿਹਾੜੇ ਉਹ ਤਾਂ ਕਿਸੇ ਹੜੇ ਜੀ 1 40 ਦਾ ਟਾਈਮ ਲਈ 1 42 ਸਮਝੋ 1 44 ਸਮਝੋ ਉਹ ਤਾਂ ਤੁਹਾਡੇ ਵੀ ਮਾਰ ਸਕਦੇ ਨੇ ਜਾਂ ਕੋਈ ਕੁਝ ਵੀ ਕਰ ਸਕਦੇ ਸੀ ਕਿ ਉਹ ਗਏਟਾ ਸਾਰੇ ਮਹੱਲੇ ਚ ਬੰਦ ਦਸੀ ਜੀ ਮੈਂ ਇਕੱਲੀ ਉਧਰ ਜਾ ਰਹੀ ਸੀ ਹਾਂ ਤਿਆ ਨੂੰ ਮਾਰ ਕੇ ਤਿਆ ਨੂੰ ਲੁੱਟ ਵੀ ਸਕਦੇ ਸੀਗੇ ਲੁੱਟ ਸਕਦੇ ਸੀ ਜੀ ਹਾਂ ਉਸੇ ਵੀ ਕਰ ਸਕਦੇ ਸੀ ਤੇ ਬੱਚੇ ਵੀ ਜਿਵੇਂ ਖੇਡਦੇ ਹੁੰਦੇ ਨੇ ਗਲੀਆਂ ਚ ਇਹਦਾ ਸੁਖਾਟਾ ਮਾਲਕ ਦਾ ਵੀ ਕੋਈ ਬੱਚਾ ਮਹੱਲੇ ਚ ਕੋਈ ਨਹੀਂ ਹੈਗਾ ਸੀ ਉਹ ਟਾਈਮ ਚ ਸਭ ਅੰਦਰ ਸੀ ਘਰ ਚ ਜੀ ਮਾਤਾ ਜੀ ਹਾਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ ਇਹ ਜੀ ਸਾਡੇ ਕੋਲ ਕਿਰਪਾ ਕਰਕੇ ਦੇਖਭਾਲ ਕੀਤੀ ਜਾਵੇ ਜੀ ਬਰੇ ਹਾਂਜੀ ਸਾਨੂੰ ਡਰਾ ਕੱਲ ਨੂੰ ਬੱਚਿਆਂ ਨੂੰ ਵੀ ਡਰਾ ਕੋਈ ਚੱਕ ਕੇ ਲੈ ਜਾਊਗਾ ਜੀ ਸਾਨੂੰ ਖਤਰਾ ਬਹੁਤ ਚੀਜ਼ ਪੈਣਾ ਠੀਕ ਹੈ ਮੈਂ ਹਾਂਜੀ ਵੀਰ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜੀ ਨੀਰੇਜ ਕੁਮਾਰ ਸ਼ਰਮਾ ਜੀ ਨੀਰੇਜ ਜੀ ਅੱਜ ਕੀ ਹੋਇਆ ਤੁਹਾਡੇ ਮਹੱਲੇ ਦੇ ਵਿੱਚ ਸਾਰਾ ਮਹੱਲਾ ਪਰੇਸ਼ਾਨ ਖੜਿਆ ਜਦੋਂ ਆਏ ਅਸੀਂ ਕਹਿੰਦੇ ਇੱਥੇ ਕੋਈ ਗੁੰਡੇ ਅੰਸਰ ਆਏ ਸੀਗੇ ਜੀ ਆ ਸਾਡੇ ਨਾਲ ਹੀ ਸ਼ਹਿਰੀ ਪ੍ਰਧਾਨ ਸੰਦੀਪ ਸ਼ਰਮਾ ਨੇ ਆਮ ਆਦਮੀ ਪਾਰਟੀ ਦੇ ਜੀ ਨਾਲ ਆਲੇ ਘਰ ਹੈ ਸਾਡਾ ਇੱਥੇ ਅੱਜ ਤਲਵਾਰਾਂ ਨਾਲ ਕੋਈ ਹਮਲੇ ਕਰਕੇ ਗਏ ਨੇ ਗੇਟ ਤੇ ਕਿਹਨਾਂ ਦੇ ਇਹਨਾਂ ਦੇ ਸੰਦੀਪ ਜੀ ਦੇ ਘਰੇ ਨੀਰੇਜ ਦੇ ਘਰੇ ਸੰਦੀਪ ਸ਼ਰਮਾ ਦੇ ਘਰੇ ਜੀ ਸੰਦੀਪ ਸ਼ਰਮਾ ਦੇ ਘਰੇ ਜੀ ਅੱਛਾ ਜੀ ਦੁਪਹਿਰ ਨੂੰ 1:00 ਪੋਨੇ 2 ਵਜੇ ਜੀ ਕਿ ਇਹ ਤਾਂ ਬਿਲਕੁਲ ਇੱਥੇ ਦੇਖੋ ਬੱਚੇ ਵੀ ਖੇਡਦੇ ਰਹਿੰਦੇ ਨੇ ਜੀ ਸਕੂਲ ਵਾਲੇ ਬੱਚੇ ਵੀ ਆਉਂਦੇ ਨੇ ਉਸ ਟਾਈਮ ਕੁਝ ਵੀ ਹੋ ਸਕਦਾ ਹੂੰ ਇਹ ਬਹੁਤ ਗਲਤ ਗੱਲ ਹੈ ਜੀ ਵੈਸੇ ਤਾਂ ਇਹ ਪ੍ਰਸ਼ਾਸਨ ਨੂੰ ਚਾਹੀਦਾ ਅਸੀਂ ਇਹਨੂੰ ਜਲਦੀ ਤੋਂ ਜਲਦੀ ਇਹਨਾਂ ਨੂੰ ਅਨਸਰਾਂ ਨੂੰ ਸ਼ਾਰਤੀ ਅਨਸਰਾਂ ਨੂੰ ਫੜ ਕੇ ਉਹਨਾਂ ਨੂੰ ਸਜ਼ਾ ਦੇ ਲਈ ਜਾਵੇ ਜੀ ਸੰਦੀਪ ਜੀ ਵੀਡੀਓ ਇੱਕ ਵਾਇਰਲ ਹੋ ਰਹੀ ਹੈ ਸੀਸੀਟੀਵੀ ਦੀ ਫੋਟੋਜ਼ ਆਈ ਹੈ ਤਾਂ ਕੀ ਕਹਿਣਾ ਤੁਹਾਡੇ ਘਰ ਦੇ ਬਾਹਰ ਅੱਜ ਹਮਲਾ ਹੋਇਆ ਹੈ ਕੀ ਕਹਿਣਾ ਚਾਹੋਗੇ ਪਤਾ ਨਹੀਂ ਜੀ ਆਹ ਕੌਣ ਇਹ ਸ਼ਰਾਰਤੀ ਅਨਸਰ ਸੀਗੇ ਮੈਂ ਤਾਂ ਹੁਣ ਸ਼ਾਮ ਨੂੰ ਜਦੋਂ 6 ਵਜੇ ਘਰੇ ਆਇਆ ਜੀ ਮੈਨੂੰ ਉਦੋਂ ਪਤਾ ਲੱਗਿਆ ਵੀ ਐਦਾਂ ਕਰਕੇ ਵੀ ਆਹ ਗੱਲ ਹੋਈ ਆ ਕਿਉਂਕਿ ਕਿਸੇ ਨੂੰ ਪਤਾ ਨਹੀਂ ਸੀ ਦੁਪਹਿਰ ਦਾ ਟਾਈਮ ਸੀ ਉਹ ਸਾਨੂੰ ਵੀ ਘਰੇ ਅੰਦਰ ਬੈਠਾ ਬੱਚਾ ਨੂੰ ਵੀ ਨਹੀਂ ਪਤਾ ਲੱਗਿਆ ਕਿ ਬਾਹਰ ਗੇਟ ਤੇ ਕੋਈ ਹਮਲਾ ਹੋ ਗਿਆ ਹੂੰ ਫਿਰ ਤਾਂ ਸਾਨੂੰ ਜਦੋਂ ਸੀਸੀਟੀਵੀ ਫੁਟੇਜ ਦੇਖਿਆ ਕਿਸੇ ਨੇ ਉਹਨਾਂ ਨੇ ਦੇਖਿਆ ਵੀ ਤੁਹਾਡੇ ਘਰ ਦੇ ਉੱਤੇ ਤਲਵਾਰਾਂ ਮਾਰ ਰਿਹਾ ਹੂੰ ਉਹਨੇ ਸਾਨੂੰ ਦੱਸਿਆ ਫਿਰ ਮੈਨੂੰ ਪਤਾ ਲੱਗਿਆ ਫਿਰ ਅਸੀਂ ਸੀਸੀਟੀਵੀ ਫੁਟੇਜ ਸਾਰੇ ਉੱਤੋਂ ਕਢਾਏ ਨੇ ਪਤਾ ਲੱਗਿਆ ਕਿ ਸਾਡੇ ਘਰ ਦੇ ਉੱਤੇ ਇਹ ਅਟੈਕ ਕੀਤਾ ਗਿਆ ਚਾਰ ਸ਼ ਉਹਦਾ ਉਹਨਾਂ ਦਾ ਮਕਸਦ ਕੀ ਸੀਗਾ ਕਿਸੇ ਤੇ ਹਮਲਾ ਕਰਨਾ ਚਾਹੁੰਦੇ ਸੀ ਜਾਂ ਫਿਰ ਉਹ ਕੋਈ ਵੈਸੀ ਹੁੱਲੜਬਾਜ਼ ਸੀਗੇ ਜਾਂ ਡਰਾਮਾ ਟਰੋਗਾ ਹੋਣਾ ਚਾਹੁੰਦੇ ਸੀਗੇ ਇਹਦੇ ਬਾਰੇ ਕੋਈ ਨੌਲੇਜ ਨਹੀਂ ਇਹ ਹੁਣ ਐਸਐਚਓ ਸਾਹਿਬ ਨੂੰ ਮੈਂ ਵੀਡੀਓਜ਼ ਭੇਜੀਆਂ ਨੇ ਡੀਪੀ ਸਾਹਿਬ ਨੂੰ ਵੀ ਵੀਡੀਓਜ਼ ਭੇਜੀਆਂ ਨੇ ਜੀ ਇਨਵੈਸਟੀਗੇਸ਼ਨ ਕਰਾਉਣਾ ਕਿ ਕੀ ਮੈਟਰ ਹੈ ਕਿ ਕੌਣੇ ਬੰਦੇ ਨੇ ਕਿਉਂ ਕਿਸ ਕਿਹੜੇ ਮਕਸਦ ਨਾਲ ਇੱਥੇ ਆਏ ਨੇ ਕੋਨਾ ਉਹ ਕਿਸੇ ਦੇ ਭੇਜੇ ਹੋਏ ਨੇ ਜਾਂ ਕੋਈ ਵੈਸੀ ਸ਼ਰਾਰਤੀ ਨੇ ਇਹ ਇਹਦਾ ਇਹ ਸਹ ਤਾਂ ਵੈਸੀ ਇਹ ਖਤਰੇ ਵਾਲਾ ਹੀ ਕੰਮ ਹੈ ਨਾ ਦੇਖੋ ਮਹੱਲੇ ਦੇ ਵਿੱਚ ਸਰਿਆਮ ਨੰਗੀਆਂ ਕਿਰਪਾਨਾਂ ਲੈ ਕੇ ਫਿਰਦੇ ਨੇ ਕੱਲ ਨੂੰ ਕੋਈ ਬਜ਼ੁਰਗ ਨੂੰ ਲੁੱਟ ਸਕਦੇ ਆ ਜਾਂ ਬੱਚਿਆਂ ਨੂੰ ਜਿਵੇਂ ਇੱਥੇ ਬਜ਼ੁਰਗ ਮਾਤਾ ਜੀ ਸੀਗੇ ਉਹਨਾਂ ਨੇ ਮੈਨੂੰ ਦੱਸਿਆ ਉਹ ਕਹਿੰਦੇ ਉਹਨਾਂ ਕੋਲ ਇੱਕ ਵੱਡੀ ਤਲਵਾਰ ਸੀ ਜੀ ਤੇ ਚਾਰ ਪੰਜ ਛੋਟੀਆਂ ਤਲਵਾਰਾਂ ਸੀਗੀਆਂ ਜੀ ਚਾਰ ਪੰਜ ਛੋਟੀਆਂ ਕਿਰਚਾਂ ਟਾਈਪ ਹੁੰਦੀਆਂ ਨੇਗੀਆਂ ਉਹ ਸੀਗੀਆਂ ਅੱਛਾ ਜੀ ਤੇ ਜੇ ਵੀ ਜੇਕਰ ਗੇਟ-ਗੁੱਟ ਕੋਈ ਖੁੱਲਾ ਹੁੰਦਾ ਸ਼ਹਿਰ ਉਹ ਸ਼ਾਇਦ ਘਰ ਦੇ ਅੰਦਰ ਵੜਦੇ ਕਰਦੇ ਉਤੇ ਹਮ ਬੱਚਿਆਂ ਦੇ ਹਮਲਾ ਕਰ ਸਕਦੇ ਸੀ ਕਿਉਂਕਿ ਮੈਂ ਉਸ ਟਾਈਮ ਘਰ ਹੈ ਨਹੀਂ ਸੀ ਹਾਂ ਤੇ ਪ੍ਰਮਾਤਮਾ ਜਾਣਦਾ ਇਹ ਤੇ ਤੁਸੀਂ ਸ਼ਹਿਰੀ ਪ੍ਰਧਾਨ ਹੋ ਤੁਹਾਡੀ ਸਰਕਾਰ ਆ ਆਮ ਆਦਮੀ ਪਾਰਟੀ ਦੇ ਤੁਸੀਂ ਮੌਜੂਦਾ ਪ੍ਰਧਾਨ ਹੋ ਫਿਰ ਵੀ ਇਹ ਤੁਹਾਡੇ ਘਰ ਇਹ ਸ਼ਰਾਰਤ ਹੋ ਚੁੱਕੀ ਹੋਈ ਹੈ ਦੇਖੋ ਹੁਣ ਪਤਾ ਕਰਨਾ ਪਏਗਾ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਐਸ ਐਚ ਯੂ ਸਾਹਿਬ ਆਮ ਬੰਦੇ ਦਾ ਫਿਰ ਕੀ ਬਣੂਗਾ ਜੀ ਜੇ ਸਰਕਾਰ ਦੇ ਬੰਦੇ ਦੇ ਨਾਲ ਹੀ ਇਹ ਹੋ ਸਕਦਾ ਦੇਖੋ ਕਰਦੇ ਜੀ ਪਤਾ ਇਸ ਚੀਜ਼ ਦਾ ਕੌਣ ਹੈ ਸੀਗੇ ਕਿਸ ਮਕਸਦ ਨਾਲ ਆਏ ਨੇ ਜੀ ਕੋਈ ਸਿਆਸੀ ਮਕਸਦ ਹੈ ਕੋਈ ਲੁੱਟਣ ਦਾ ਮਕਸਦ ਸੀ ਜਾਂ ਫਿਰ ਕਿਸੇ ਤਰ੍ਹਾਂ ਦਾ ਕੋਈ ਹੁੱਲੜਵਾਜੀ ਸੀ ਮਨ ਦੇ ਵਿੱਚ ਕਈ ਵਾਰ ਆਉਂਦਾ ਨਾ ਨਸ਼ਾ ਕਰਕੇ ਐਸੀ ਬੰਦਾ ਹੁੱਲੜਵਾਜਾ ਬਣ ਜਾਂਦਾ ਕਿਉਂ ਮਕਸਦ ਸੀਗਾ ਕਿਹੜੇ ਗੇਟਾਂ ਤੇ ਮਾਰੀਏ ਮੜਾ ਜੀ ਇਹਦੇ ਦੇ ਗੇਟ ਤੇ ਮਲਾਉ ਹੈ ਜੀ ਹਾਂ ਇਹ ਤਾਂ ਚਲੋ ਲੋਹੇ ਦਾ ਗੇਟ ਹੈ ਜੀ ਆਪਾਂ ਜਿੱਥੇ ਮਾਰੀਆਂ ਨੇ ਜੀ ਫਿਰ ਇੱਕ ਤਾਂ ਲੱਕੜ ਦਾ ਦਰਵਾਜ਼ਾ ਹੈ ਤੇ ਮਾਰਿਆ ਸੀ ਫਿਰ ਅੱਗੇ ਮਾਰੀਆਂ ਨੇ ਜੀ ਅੱਛਾ ਜੀ ਹੁਣ ਪ੍ਰਸ਼ਾਸਨ ਨੂੰ ਕੀ ਅਪੀਲ ਕਰੋਗੇ ਅਪੀਲ ਆ ਕਿ ਇਨਵੈਸਟੀਗੇਸ਼ਨ ਕਰੋ ਜੀ ਕਿਸ ਤਰ੍ਹਾਂ ਦਾ ਕੌਣ ਪਰਸਨ ਸੀਗੇ ਇਹ ਕਿਉਂ ਆਏ ਨੇ ਉਹ ਕਿਉਂ ਮਾਰਿਆ ਜੀ ਇਹ ਉਹਨਾਂ ਦਾ ਮਕਸਦ ਕੀ ਸੀਗਾ ਮੈਨੂੰ ਹਿੱਟ ਕਰਨਾ ਸੀ ਜਾਂ ਫਿਰ ਮੈਨੂੰ ਡਰਾਉਣਾ ਧਮਕਾਉਣਾ ਸੀਗਾ ਕਿਸ ਤਰ੍ਹਾਂ ਦਾ ਉਹਨਾਂ ਦਾ ਮਕਸਦ ਸੀਗਾ ਇਹ ਤਾਂ ਹੁਣ ਜਾਂਚ ਤੋਂ ਪਤਾ ਲੱਗੇਗਾ ਕਿਸੇ ਨੂੰ ਲੱਗਦਾ ਕਿ ਮੈਂ ਕੋਈ ਗਲਤ ਕਰਦਾ ਹੈ ਨਾ ਜਾਂ ਮੈਨੂੰ ਕਿਸੇ ਤਰ੍ਹਾਂ ਦਾ ਕੋਈ ਹੋਊਗਾ ਪਰ ਮੈਂ ਡਰਨਾ ਨਹੀਂ ਮੈਂ ਆਮ ਆਦਮੀ ਪਾਰਟੀ ਦਾ ਸੱਚਾ ਸਿਪਾਹੀ ਹਾਂ ਔਰ ਲੜਦਾ ਰਹੂੰਗਾ ਜਦ ਤੱਕ ਆਮ ਆਦਮੀ ਪਾਰਟੀ ਹੈ ਸੰਦੀਪ ਸ਼ਰਮਾ ਹੈ ਜੀ ਮੈਂ ਹਮੇਸ਼ਾ ਪਾਰਟੀ ਦੇ ਨਾਲ ਆ ਉਹਨਾਂ ਦੀ ਚੜ੍ਹਦੀ ਕਲਾ ਯਰ ਅਦਾਸ ਕਰੂੰਗਾ ਪਾਰਟੀ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਚੱਲੂੰਗਾ ਅਗਰ ਕੋਈ ਵਿਰੋਧੀ ਪਾਰਟੀ ਇਹ ਇਹ ਮਕਸਦ ਚ ਆਉਣਾ ਚਾਹੁੰਦੀ ਹੈ ਤਾਂ ਮੈਨੂੰ ਜਿੰਨਾ ਮਰਜ਼ੀ ਡਰਾ ਕੇ ਨਕਾ ਲਓ ਮੈਂ ਡਰਨ ਵਾਲਾ ਨਹੀਂ ਜੀ ਥੈਂਕ ਯੂ